ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ। ਆਪਾਂ ਪਹਿਲਾਂ ਵਾਲੀ ਵੀਡੀਓ 'ਚ ਦੇਖਿਆ ਬਈ ਆਪਾਂ ਆਪਣੇ ਸਰਟੀਫਿਕੇਟ ਬਣਾਉਣ ਵਾਸਤੇ ਆਈਡੀ ਕਿਵੇਂ ਕ੍ਰੀਏਟ ਕਰਨੀ ਹੈ ਈ ਸੇਵਾ ਤੇ। ਤੇ ਹੁਣ ਵਾਲੀ ਵੀਡੀਓ ਹੈ ਜਿਹੜੀ, ਇਹ 'ਚ ਆਪਾਂ ਦੇਖਾਂਗੇ ਕਿ ਆਪਾਂ E W S certificate ਹੈ ਜਿਹਦੀ ਅੱਜ ਕੱਲ੍ਹ ਬੱਚੇ ਨੂੰ ਬਹੁਤ ਜ਼ਿਆਦਾ ਜ਼ਰੂਰਤ ਰਹਿੰਦੀ ਹੈ, ਵੀ E W S ਦਾ ਸਰਟੀਫਿਕੇਟ ਆਪਾਂ ਕਿਵੇਂ ਬਣਵਾਉਣਾ ਹੈ। ਸਭ ਤੋਂ ਪਹਿਲਾਂ ਬਈ ਤੁਸੀਂ ਉਹੀ connect dot punjab dot gov dot in ਇਹ ਵੈਬਸਾਈਟ ਤੇ ਚਲਾ ਜਾਣਾ। ਉਹ ਤੋਂ ਬਾਅਦ ਸੱਜੇ ਪਾਸੇ ਲਿਖਿਆ ਹੋਊਗਾ ਬਾਈ ਸਿਟੀਜ਼ਨ ਲੌਗਇਨ, ਤੁਸੀਂ ਸਿਟੀਜ਼ਨ ਲੌਗਇਨ ਤੇ ਕਲਿੱਕ ਕਰਿਓ। ਇਹ ਇੰਟਰਫੇਸ ਤੁਹਾਡੇ ਸਾਹਮਣੇ ਖੁੱਲ੍ਹ ਕੇ ਆ ਜਾਊਗਾ। ਲੌਗਇਨ ਵਿਦ O T P ਤੇ ਕਲਿੱਕ ਕਰਿਓ। ਇੱਥੇ ਬਈ ਤੁਹਾਡਾ ਮੋਬਾਈਲ ਨੰਬਰ ਮੰਗੂਗਾ ਇਹ, ਆਪਣਾ ਮੋਬਾਈਲ ਨੰਬਰ ਭਰ ਦਿਓ ਜਿਹੜਾ ਵੀ ਤੁਸੀਂ ਪਹਿਲਾਂ ਆਈਡੀ ਬਣਾਉਣ ਵੇਲੇ ਯੂਜ਼ ਕੀਤਾ ਸੀ। ਮੋਬਾਈਲ ਨੰਬਰ ਭਰਨ ਤੋਂ ਬਾਅਦ ਬਈ ਸੈਂਡ O T P ਤੇ ਕਲਿੱਕ ਕਰ ਦਾਂਗੇ। ਉਹ ਤੋਂ ਬਾਅਦ ਤੁਹਾਡੇ ਫੋਨ ਤੇ O T P ਚਲਿਆ ਜਾਊਗਾ ਤੇ O T P ਤੁਸੀਂ ਫਿਲ ਕਰਨਾ ਇਹਦੇ 'ਚ। ਜਦੋਂ O T P ਆ ਗਿਆ, ਇਸ ਤਰ੍ਹਾਂ ਬਈ ਤੁਸੀਂ ਆਪਣਾ O T P ਇਸ 'ਤੇ ਫਿਲ ਕਰ ਦੋਗੇ, ਇਹਨੂੰ ਵੈਰੀਫਾਈ ਕਰੋਗੇ। ਵੈਰੀਫਾਈ ਕਰੋਗੇ ਤਾਂ ਇਹ ਇੰਟਰਫੇਸ ਤੁਹਾਡੇ ਸਾਹਮਣੇ ਖੁੱਲ੍ਹ ਕੇ ਆ ਜਾਊਗਾ ਵੀ ਤੁਸੀਂ ਆਪਣੀ ਜਿਹੜੀ ਆਈਡੀ ਬਣਾਈ ਹੋਈ ਹੈ, ਤੁਹਾਡੀ ਆਈਡੀ ਤੁਹਾਡੇ ਸਾਹਮਣੇ ਖੁੱਲ੍ਹ ਕੇ ਆ ਜਾਊਗੀ। ਉਸ ਤੋਂ ਬਾਅਦ ਖੱਬੇ ਪਾਸੇ ਅਪਲਾਈ ਸਰਵਿਸ ਲਿਖਿਆ ਹੋਇਆ ਹੈ, ਤੁਸੀਂ ਅਪਲਾਈ ਸਰਵਿਸ ਤੇ ਕਲਿੱਕ ਕਰੋਗੇ। ਅਪਲਾਈ ਸਰਵਿਸ ਤੇ ਕਲਿੱਕ ਕਰਨ ਤੋਂ ਬਾਅਦ ਸਰਚ ਬਾਈ ਡਿਪਾਰਟਮੈਂਟ ਲਿਖਿਆ ਆ ਜਾਊਗਾ। ਚਾਹੇ ਤਾਂ ਤੁਸੀਂ ਸਰਚ ਬਾਈ ਡਿਪਾਰਟਮੈਂਟ ਤੇ ਕਰ ਦਿਓ, ਚਾਹੇ ਆਹ ਜਿਹੜੀ ਫਿਲਟਰ ਸਰਵਿਸ ਲਿਖਿਆ ਹੋਇਆ ਇੱਥੇ ਅਸੈਟ ਭਰ ਦਿਓ, A double S E T asset ਭਰ ਦਿਓ ਤੁਸੀਂ। ਉਹ ਤੋਂ ਬਾਅਦ ਇਹਨੂੰ ਸਰਚ ਕਰਿਓ। ਜਦੋਂ ਸਰਚ ਕਰੋਗੇ ਤਾਂ ਸਾਹਮਣੇ ਇਹ ਇੰਟਰਫੇਸ, ਇਹ ਸਰਵਿਸ ਹੈ ਜਿਹੜੀ ਇਹ ਤੁਹਾਡੇ ਸਾਹਮਣੇ ਖੁੱਲ੍ਹ ਕੇ ਆ ਜਾਊਗੀ। ਤੇ ਉਹ ਤੋਂ ਬਾਅਦ ਤੁਸੀਂ ਅਪਲਾਈ ਤੇ ਕਲਿੱਕ ਕਰ ਦਿਓ, ਅਪਲਾਈ ਸਰਵਿਸ ਤੇ ਕਲਿੱਕ ਕਰ ਦਿਓ। ਅਪਲਾਈ ਕਰੋਗੇ ਵੀ ਤੁਸੀਂ, ਇਹ ਅਗਲੀ ਨੈਕਸਟ ਵਿੰਡੋ ਤੁਹਾਡੀ ਖੁੱਲ੍ਹ ਕੇ ਆ ਜਾਊਗੀ ਤੁਹਾਡੇ ਸਾਹਮਣੇ। ਉਹ 'ਚ ਤੁਹਾਡੀ ਡਿਟੇਲ ਹੋਊਗੀ ਸਾਰੀ। ਉਹ ਵਿੰਡੋ 'ਚ ਵੀ ਤੁਹਾਡੀ ਡਿਟੇਲ ਹੋਊਗੀ ਸਾਰੀ। ਲਾਭਪਾਤਰੀ ਨਾਲ ਸਭ ਤੋਂ ਪਹਿਲਾਂ ਤੁਸੀਂ ਐਪਲੀਕੈਂਟਸ ਡਿਟੇਲਸ, ਬਿਨੈਕਾਰ ਦੇ ਵੇਰਵੇ ਇਹ ਭਰਨੇ ਨੇ। ਲਾਭਪਾਤਰੀ ਨਾਲ ਸੰਬੰਧ ਤੁਸੀਂ ਸੈਲਫ ਭਰ ਦਿਓ। ਸੈਲਫ ਭਰੋਗੇ ਤਾਂ ਇੱਥੇ ਨੀਚੇ ਫੇਰ ਤੁਹਾਡੀ ਡਿਟੇਲ ਖੁੱਲ੍ਹ ਕੇ ਆ ਜਾਊਗੀ। ਇਸ ਤਰ੍ਹਾਂ ਵੀ ਸੈਲਫ ਭਰੋਗੇ ਤਾਂ ਆਪਣੇ ਆਪ ਹੀ ਉੱਥੇ ਤੁਹਾਡੀ ਡਿਟੇਲ ਨੀਚੇ ਖੁੱਲ੍ਹ ਕੇ ਆ ਜਾਊਗੀ। ਤੇ ਆਇਡੈਂਟੀਫਿਕੇਸ਼ਨ ਟਾਈਪ ਆਧਾਰ ਨੰਬਰ ਭਰ ਦਿਓ ਤੁਸੀਂ, ਇੱਥੇ ਆਪਣਾ ਆਧਾਰ ਕਾਰਡ ਨੰਬਰ ਭਰ ਦੇਣਾ। ਇੱਥੇ ਤੁਹਾਡੀ ਕਾਸਟ ਭਰ ਦੇਣੀ ਹੈ, ਜਿਹੜੀ ਵੀ ਤੁਹਾਡੀ ਕੋਈ ਕਾਸਟ ਹੈਗੀ ਹੈ। ਮੰਨ ਕੇ ਚੱਲੋ ਤੁਸੀਂ ਜੱਟ ਸਿੱਖ ਹੋ, ਜੱਟ ਸਿੱਖ ਭਰ ਦਿਓ। ਮੰਨ ਕੇ ਚੱਲੋ ਤੁਸੀਂ ਬ੍ਰਾਹਮਣ ਹੋ, ਬ੍ਰਾਹਮਣ ਭਰ ਦਿਓ। ਆਹੀ ਕਾਸਟ ਵਾਲੇ ਬਣਵਾ ਸਕਦੇ ਨੇ, ਜਾਂ ਫਿਰ ਮਤਲਬ ਹੋਰ ਵੀ ਕਾਸਟ ਹੁੰਦੀਆਂ ਨੇ ਜਨਰਲ ਦੇ ਵਿੱਚ ਜਿਹੜੇ ਸਰਟੀਫਿਕੇਟ ਬਣਵਾ ਸਕਦੇ ਨੇ। ਰਿਲੀਜਨ, ਤੁਹਾਡਾ ਜਿਹੜਾ ਵੀ ਰਿਲੀਜਨ ਹੈਗਾ ਬਈ ਤੁਸੀਂ ਆਪਣਾ ਰਿਲੀਜਨ ਉਹ ਫਿਲ ਕਰ ਦਿਓ ਇਹਦੇ 'ਚ। ਇਨਕਮ, ਜਿੰਨੀ ਵੀ ਤੁਹਾਡੀ ਸਾਲਾਨਾ ਆਮਦਨ ਹੈ, ਮੋਸਟਲੀ ਇਹ ਅੱਠ ਲੱਖ ਰੁਪਏ ਤੱਕ ਬਣਦਾ ਹੁੰਦਾ ਸਾਲਾਨਾ ਆਮਦਨ ਤੱਕ, ਅੱਠ ਲੱਖ ਤੋਂ ਘੱਟ ਹੋਣੀ ਚਾਹੀਦੀ ਤੁਹਾਡੀ ਸਾਲਾਨਾ ਆਮਦਨ। ਤਾਂ ਜਿੰਨੀ ਵੀ ਤੁਹਾਡੀ ਸਾਲਾਨਾ ਆਮਦਨ, ਮੰਨ ਕੇ ਚਲੋ ਪੰਜ ਲੱਖ ਹੈ ਤਾਂ ਪੰਜ ਲੱਖ ਭਰ ਦੋਗੇ। ਡਾਕਖਾਨਾ ਜਿਹੜਾ ਵੀ ਤੁਹਾਨੂੰ ਪੋਸਟ ਆਫਿਸ ਪੈਂਦਾ ਬਈ, ਉੱਥੇ ਤੁਸੀਂ ਆਪਣਾ ਪੋਸਟ ਆਫਿਸ ਭਰ ਦੋਗੇ। ਇਹ ਫਾਈਨੈਂਸ਼ੀਅਲ ਈਅਰ ਹੈ ਜਿਹੜਾ, ਇਹ ਆਪਣੇ ਆਪ ਹੀ ਚੱਕਦਾ ਹੁੰਦਾ ਫਾਈਨੈਂਸ਼ੀਅਲ। ਇਸ ਤਰ੍ਹਾਂ ਉੱਪਰਲੀ ਡਿਟੇਲਸ ਮੈਂ ਭਰ ਕੇ ਆਉਂਦਾ। ਹੁਣ ਮੈਂ ਉੱਤੇ ਵਾਲੀਆਂ ਸਾਰੀਆਂ ਡਿਟੇਲ ਭਰਿਆ ਬਈ, ਉਹ ਹਾਈਡ ਕਰਨੀ ਕਿਉਂਕਿ ਆਪਾਂ ਕਿਸੇ ਦੀ ਪਰਸਨਲ ਇਨਫੋਰਮੇਸ਼ਨ ਨਹੀਂ ਦਿਖਾ ਸਕਦੇ ਨਾ। ਤੇ ਇਸ ਤਰ੍ਹਾਂ ਕਰਕੇ ਤੁਸੀਂ ਇੱਥੇ ਮੈਂਬਰ ਐਡ ਕਰਨੇ ਨੇ। ਤੁਸੀਂ ਜਿੰਨੇ ਵੀ ਤੁਹਾਡੇ ਫੈਮਿਲੀ ਮੈਂਬਰ ਹੈਗੇ ਨੇ, ਉੱਥੇ ਫਾਦਰ ਐਡ ਕਰੋਗੇ ਤਾਂ ਉਹਨਾਂ ਦੀ ਉਮਰ ਲਿਖ ਕੇ ਆ ਜੂ ਤੇ ਤੁਸੀਂ ਉਹਨਾਂ ਦਾ ਕਿੱਤਾ ਲਿਖਣਾ, ਓਕੂਪੇਸ਼ਨ ਕੀ ਹੈ, ਜੋ ਵੀ ਉਹਨਾਂ ਦਾ ਓਕੂਪੇਸ਼ਨ ਹੋਊਗਾ। ਉਹ ਤੋਂ ਬਾਅਦ ਤੁਸੀਂ ਇੱਥੇ ਮਦਰ ਐਡ ਕਰੋਗੇ, ਉਹਨਾਂ ਦਾ ਨਾਮ ਲਿਖ ਕੇ ਆ ਜਾਊਗਾ, ਉਹਨਾਂ ਦੀ ਏਜ ਫਿਲ ਕਰਨੀ ਹੈ, ਉਹਨਾਂ ਦਾ ਕਿੱਤਾ ਭਰਨਾ ਤੁਸੀਂ, ਜੋ ਵੀ ਉਹਨਾਂ ਦਾ ਓਕੂਪੇਸ਼ਨ ਹੈਗਾ, ਐਡ ਮੈਂਬਰ। ਇਸ ਤਰ੍ਹਾਂ ਤੁਸੀਂ ਜਿੰਨੇ ਵੀ ਅੱਗੇ ਫੈਮਿਲੀ ਮੈਂਬਰ ਨੇ ਤੁਹਾਡੇ ਐਡ ਕਰ ਸਕਦੇ ਹੋ ਅੱਗੇ ਦੀ ਅੱਗੇ। ਉਸ ਤੋਂ ਬਾਅਦ ਵੀ ਤੁਸੀਂ I accept ਤੇ ਕਲਿੱਕ ਕਰ ਦਿਓ।
I accept ਤੇ ਕਲਿੱਕ ਕਰਨ ਦੇ ਬਾਅਦ ਪ੍ਰੀਵਿਊ ਐਂਡ ਪ੍ਰਿੰਟ ਤੇ ਕਲਿੱਕ ਕਰੋਗੇ ਤਾਂ ਇੱਕ ਇਸ ਤਰ੍ਹਾਂ ਦਾ ਇੰਟਰਫੇਸ ਹੈ ਜਿਹੜਾ ਇਸ ਤਰ੍ਹਾਂ ਦਾ ਇੰਟਰਫੇਸ ਹੈ ਜਿਹੜਾ ਉਹ ਤੁਹਾਡੇ ਸਾਹਮਣੇ ਖੁੱਲ੍ਹ ਕੇ ਆ ਜਾਊਗਾ। ਤੁਸੀਂ ਆਹ ਪ੍ਰਿੰਟ ਤੇ ਕਲਿੱਕ ਕਰਿਓ। ਪ੍ਰਿੰਟ ਤੇ ਕਲਿੱਕ ਕਰਕੇ ਬਈ ਪੀ ਡੀ ਐਫ ਸੇਵ ਹੋ ਜਾਊਗੀ। ਇਹਨੂੰ ਪੀ ਡੀ ਐਫ ਨੂੰ ਸੇਵ ਕਰ ਲਿਓ ਤੁਸੀਂ ਤੇ ਇਸ ਤਰ੍ਹਾਂ ਪੂਰੀ ਪੀ ਡੀ ਐਫ ਇੱਕ ਪੇਜ ਤੇ ਬਣ ਜਾਊਗੀ ਤੇ ਇਸ ਨੂੰ ਇਸ ਤਰ੍ਹਾਂ ਆਪਣਾ ਸੇਵ ਕਰ ਲੈਣਾ ਤੁਸੀਂ, E W S ਤੇ ਸੇਵ ਕਰ ਲੈਣਾ। ਉਸ ਤੋਂ ਬਾਅਦ ਬਈ ਇਹ ਤੇ ਆਪਾਂ ਸਾਈਨ ਕਰਨੇ ਨੇ ਪੀ ਡੀ ਐਫ ਤੇ। ਇਹ ਉਹੀ ਪੀ ਡੀ ਐਫ ਹੈ ਬਈ ਜਿਹੜੀ ਆਪਣੀ ਡਿਟੇਲਸ ਦੀ ਨਿਕਲੀ ਸੀ। ਉਸ ਤੋਂ ਬਾਅਦ ਇੱਥੇ ਆਪਾਂ ਨੂੰ ਸਾਈਨ ਕਰਨੇ ਪੈਣਗੇ, ਇੱਥੇ ਸਾਈਨ ਕਰ ਦਿਓ। ਉਸ ਤੋਂ ਬਾਅਦ ਫਿਰ ਉਸੇ ਵਿੰਡੋ ਤੋਂ ਚਲੇ ਜਾਇਓ ਜਿਹੜੀ ਤੋਂ ਆਪਾਂ ਵਾਪਸ ਆਏ ਸੀ। ਇਹਨੂੰ ਸਬ ਸਬਮਿਟ ਕਰਨਾ ਪਊਗਾ ਜਦੋਂ ਆਪਾਂ ਪ੍ਰਿੰਟ ਕਰ ਲਿਆ। ਉਸ ਤੋਂ ਬਾਅਦ ਇਹ ਡਾਕੂਮੈਂਟ ਮੰਗੂਗਾ ਵੀ ਡਾਕੂਮੈਂਟ ਕੀ ਕੁਛ ਤੁਸੀਂ, ਇੱਕ ਤਾਂ ਸਭ ਤੋਂ ਪਹਿਲਾਂ ਐਪਲੀਕੇਸ਼ਨ ਫਾਰਮ ਜਿਹੜਾ ਆਪਾਂ ਹੁਣ ਪ੍ਰਿੰਟ ਕੱਢਿਆ ਸੀ, ਉਹੀ ਐਪਲੀਕੇਸ਼ਨ ਫਾਰਮ ਸਾਈਨ ਕਰਕੇ ਆਪਾਂ ਨੇ ਇੱਥੇ ਅਪਲੋਡ ਕਰ ਦੇਣਾ। ਤੇ ਮੰਨ ਕੇ ਚੱਲੋ ਉਹ ਆਪਣਾ ਇੱਥੇ ਅਪਲੋਡ ਹੋ ਗਿਆ। ਉਹ ਤੋਂ ਬਾਅਦ ਆਧਾਰ ਕਾਰਡ ਦੀ ਫਰੰਟ ਸਾਈਡ ਤੇ ਬੈਕ ਸਾਈਡ, ਫਿਰ ਵੋਟ ਕਾਰਡ ਦੀ ਫਰੰਟ ਸਾਈਡ ਤੇ ਬੈਕ ਸਾਈਡ, ਇਹ ਸਾਰੇ ਡਾਕੂਮੈਂਟ ਨੇ ਜਿਹੜੇ ਆਪਾਂ ਇੱਥੇ ਅਪਲੋਡ ਕਰਨੇ ਆ। ਸਿਰਫ ਤਿੰਨ ਡਾਕੂਮੈਂਟ ਅਪਲੋਡ ਹੋਣਗੇ ਬਾਈ। ਇੱਕੋ ਐਪਲੀਕੇਸ਼ਨ ਜਿਹੜੀ ਆਪਾਂ ਪ੍ਰਿੰਟ ਆਊਟ ਕੱਢਿਆ, ਇੱਕ ਆਧਾਰ ਕਾਰਡ, ਇੱਕ ਵੋਟ ਕਾਰਡ। ਕੋਈ ਤੁਹਾਨੂੰ ਸਰਪੰਚ ਦੇ ਸਾਈਨ ਕਰਾਉਣ ਦੀ ਜ਼ਰੂਰਤ ਨਹੀਂ ਹੈਗੀ, ਕੋਈ ਨੰਬਰਦਾਰ ਦੇ ਸਾਈਨ ਕਰਾਉਣ ਦੀ ਜ਼ਰੂਰਤ ਨਹੀਂ। ਹੁਣ ਬਈ ਇਹ ਬੜੀ ਕੰਟਰੋਵਰਸ਼ੀਅਲ ਜਿਹੀ ਗੱਲ ਹੋਊ ਕਿ ਬਿਨਾਂ ਸਰਪੰਚ ਦੇ ਸਾਈਨਾਂ ਤੋਂ ਜਾਂ ਨੰਬਰਦਾਰ ਦੇ। ਦੇਖੋ ਵੀ ਪੰਜਾਬ ਗੌਰਮੈਂਟ ਨੇ ਨਾ ਪਿੱਛੇ ਜਿਹੇ ਇੱਕ ਲੈਟਰ ਕੱਢਿਆ ਸੀ ਬਕਾਇਦਾ, ਜਿਵੇਂ ਕਿ ਤੁਹਾਨੂੰ ਪਟਵਾਰੀ ਸਾਹਿਬ ਦੇ ਵੀ ਸਾਈਨ ਕਰਾਉਣ ਦੀ ਜ਼ਰੂਰਤ ਨਹੀਂ ਹੈਗੀ। ਤੁਸੀਂ ਸਿਰਫ ਆਪਣੇ ਡਾਕੂਮੈਂਟ ਅਪਲੋਡ ਕਰੋਗੇ, ਉਹ ਫਾਰਮ ਅਪਲੋਡ ਕਰਨਗੇ ਕਰੋਗੇ, ਪਟਵਾਰੀ ਸਾਹਿਬ ਆਪਣੇ ਲੈਵਲ 'ਤੇ ਉਹ ਇਨਕੁਆਇਰੀ ਕਰਨਗੇ ਤੁਹਾਡੀ। ਉਹ ਚਾਹੇ ਨੰਬਰਦਾਰ ਨੂੰ ਪੁੱਛਣ, ਚਾਹੇ ਸਰਪੰਚ ਨੂੰ ਪੁੱਛਣ, ਜਿਹਨੂੰ ਮਰਜ਼ੀ ਪੁੱਛਣ, ਉਹ ਆਪਣੇ ਲੈਵਲ 'ਤੇ ਹੀ ਤੁਹਾਡੀ ਇਨਕੁਆਇਰੀ ਕਰਨਗੇ। ਅਤੇ ਤੁਹਾਡੀ ਇਨਕੁਆਇਰੀ ਤੁਹਾਡੇ ਪਿੰਡ ਵੀ ਆ ਸਕਦੀ ਹੈ। ਉਹ ਕੰਮ ਉਹਨਾਂ ਦਾ, ਉਹ ਪਟਵਾਰੀ ਸਾਹਿਬ ਦਾ ਅਤੇ ਨੰਬਰਦਾਰ ਦਾ ਕੰਮ ਹੈ, ਤੁਹਾਡਾ ਕੋਈ ਕੰਮ ਨਹੀਂ ਹੈਗਾ। ਤੁਸੀਂ ਬਸ ਸਿਰਫ ਇੱਥੇ ਅਪਲੋਡ ਕਰ ਦੇਣਾ, ਅਪਲੋਡ ਡਾਕੂਮੈਂਟ। ਉਹ ਤੋਂ ਬਾਅਦ ਵੀ ਫੀਸ ਫੀਸ ਵਾਲੀ ਵਿੰਡੋ ਓਪਨ ਹੋ ਜਾਊਗੀ, ਤੁਸੀਂ ਫੀਸ ਕਟਾ ਦਿਓ। ਅਤੇ ਕਈਆਂ ਨੂੰ ਇਹ ਵਹਿਮ ਹੋਊਗਾ ਕਿ ਹਾਂ ਇਹ ਕਿਵੇਂ ਹੋ ਸਕਦਾ ਕਿ ਹਾਂ ਪਟਵਾਰੀ ਸਾਹਿਬ ਦੇ ਸਾਈਨਾਂ ਤੋਂ ਬਿਨਾਂ, ਜਾਂ ਫਿਰ ਤੁਹਾਨੂੰ ਤਹਿਸੀਲਦਾਰ ਆਫਿਸ ਵਾਲੇ ਜਵਾਬ ਦੇ ਦੇਣ, ਉੱਥੇ ਓਬਜੈਕਸ਼ਨ ਲਾ ਦੇਣ। ਦੇਖੋ ਬਈ ਬਕਾਇਦਾ ਪੰਜਾਬ ਸਰਕਾਰ ਨੇ ਲੈਟਰ ਕੱਢਿਆ ਹੋਇਆ, ਜੇ ਕਿਸੇ ਨੂੰ ਜ਼ਰੂਰਤ ਹੈ ਤਾਂ ਮੈਂ ਉਹ ਲੈਟਰ ਵੀ ਦੇ ਤੁਹਾਨੂੰ ਸੈਂਡ ਕਰ ਦੂੰਗਾ, ਕੋਈ ਦਿੱਕਤ ਵਾਲੀ ਗੱਲ ਨਹੀਂ, ਤੁਸੀਂ ਦੇਖ ਸਕਦੇ ਹੋ। ਪਰ ਫਿਰ ਵੀ ਆਪਣੇ ਪੰਜਾਬ ਵਿੱਚ ਕੀ ਹੁੰਦਾ, ਕਈ ਤਹਿਸੀਲਾਂ ਵਾਲੇ ਇਹ ਹੁੰਦੇ ਨੇ ਕਿ ਹਾਂ ਮੈਂ ਲਗਭਗ ਸੋਲਾਂ ਸਤਾਰਾਂ ਜ਼ਿਲ੍ਹਿਆਂ ਦੇ ਸਰਟੀਫਿਕੇਟ ਮੈਂ ਬਣਾ ਚੁੱਕਿਆ, ਕਈਆਂ 'ਚ ਕੋਈ ਵੀ ਡਾਕੂਮੈਂਟ ਨਹੀਂ ਮੰਗਦੇ, ਪਰ ਕਈ ਤਹਿਸੀਲਾਂ 'ਚ ਇਹ ਕਹਿ ਦਿੱਤਾ ਜਾਂਦਾ ਵੀ ਹਾਂ ਵੀ ਤੁਸੀਂ ਫਲਾਣੇ ਦੇ ਸਾਈਨ ਕਰਾ ਕੇ ਲੈ ਕੇ ਆਓ, ਫਲਾਣੇ ਦੇ ਸਾਈਨ ਕਰਾ ਕੇ ਲੈ ਕੇ ਆਓ। ਪਰ ਮੈਂ ਤਾਂ ਮੋਸਟਲੀ ਸੋਲਾਂ ਸਤਾਰਾਂ ਜ਼ਿਲ੍ਹਿਆਂ 'ਚ ਇਹ ਦੇਖਿਆ ਕਿ ਕਿਸੇ ਦੇ ਸਾਈਨ ਨਹੀਂ ਮੰਗਦੇ, ਉਹ ਸਿਰਫ ਡਾਕੂਮੈਂਟ ਦੇਖਣਗੇ, ਉਹ ਆਪਣੇ ਬਿਹਾਫ 'ਤੇ ਹੀ ਤੁਹਾਡੀ ਵੈਰੀਫਿਕੇਸ਼ਨ ਕਰਨਗੇ। ਪਟਵਾਰੀ ਸਾਹਿਬ ਆਪ ਨੰਬਰਦਾਰ ਤੋਂ ਤੁਹਾਡੀ ਵੈਰੀਫਿਕੇਸ਼ਨ ਕਰਨਗੇ, ਐਮ ਸੀ ਪੈਂਦਾ ਤੁਹਾਨੂੰ ਐਮ ਸੀ ਤੋਂ ਵੈਰੀਫਿਕੇਸ਼ਨ ਕਰਨਗੇ, ਫਿਰ ਉਹ ਸਬਮਿਟ ਹੋਊਗੀ ਵੈਰੀਫਿਕੇਸ਼ਨ। ਸੋ ਇਸ ਤਰ੍ਹਾਂ ਬਈ ਆਪਾਂ ਇਹ 'ਤੇ ਆ ਗਏ ਸੀ ਪੇਮੈਂਟ 'ਤੇ। ਉਸ ਤੋਂ ਬਾਅਦ ਪੇਮੈਂਟ ਫਿਫਟੀ ਫਾਈਵ ਰੁਪੀਜ਼ ਰੁਪੀਜ਼ ਦੀ ਪੇਮੈਂਟ ਹੋਣੀ ਹੈ ਬਈ, ਤੁਸੀਂ ਪੇਮੈਂਟ ਕਰ ਦੇਣੀ। ਇੱਥੇ ਕਿਊ ਆਰ ਦਾ ਆਪਸ਼ਨ ਆ ਜਾਊਗਾ, ਕਿਊ ਆਰ 'ਤੇ ਕਲਿੱਕ ਕਰਕੇ ਇਸ ਤਰ੍ਹਾਂ ਤੁਸੀਂ ਪੇਮੈਂਟ ਕਰ ਸਕਦੇ ਹੋ। ਜੇ ਤੁਸੀਂ ਪੇਮੈਂਟ ਕਰਤੀ ਬਈ ਇਹ ਸਬਮਿਟ ਹੋ ਜੂਗੀ, ਬਕਾਇਦਾ ਤੁਹਾਨੂੰ ਇੱਕ ਰਸੀਦ ਨਿਕਲ ਕੇ ਆਊਗੀ, ਜੀ ਜਿਹੜੀ ਰਸੀਦ ਆਪਾਂ ਨੂੰ ਸੇਵਾ ਕੇਂਦਰ 'ਚ ਮਿਲਦੀ ਹੁੰਦੀ ਹੈ ਉਸੇ ਨਾਲ ਦੀ ਰਸੀਦ ਨਿਕਲ ਕੇ ਆਊ।
ਹੁਣ ਵੀ ਗੱਲ ਆ ਜਾਂਦੀ ਹੈ ਵੀ ਆਪਾਂ ਨੂੰ ਕਿਵੇਂ ਪਤਾ ਲੱਗੂ ਸਰਟੀਫਿਕੇਟ ਬਣ ਗਿਆ ਕਿ ਨਾ। ਸਭ ਤੋਂ ਇਹ ਪਤਾ ਕਰਨ ਵਾਸਤੇ ਆਪਾਂ ਨੂੰ ਉਸੇ ਪਹਿਲੀ ਵਿੰਡੋ ਤੇ ਹੀ ਆ ਜਾਣਾ, ਕਨੈਕਟ ਪੰਜਾਬ ਤੇ ਆ ਟਰੈਕ ਸਰਵਿਸ ਲਿਖਿਆ ਹੋਇਆ ਹੈ, ਟਰੈਕ ਸਰਵਿਸ ਤੇ ਜਾਓਗੇ ਤੁਸੀਂ। ਉਸ ਤੋਂ ਬਾਅਦ ਇੱਥੇ ਟਰੈਕ ਸਿਟੀਜ਼ਨ ਸਰਵਿਸ ਲਿਖਿਆ ਹੈ, ਆਪਣੇ ਨਾਮ ਤੇ ਕਲਿੱਕ ਕਰਿਓ। ਨਾਮ ਤੇ ਕਲਿੱਕ ਕਰੋਗੇ ਤਾਂ ਇੱਥੇ ਜਿਹੜੇ ਅਪਲਾਈ ਕੀਤੇ ਹੋਏ ਸਰਟੀਫਿਕੇਟ ਨੇ ਉਹ ਸਾਰੇ ਨਿਕਲ ਕੇ ਆ ਜਾਣਗੇ। ਤੇ ਚਲੋ ਸਾਰੇ ਸਰਟੀਫਿਕੇਟ ਮੈਂ ਅਪਲਾਈ ਕੀਤੇ ਹੋਏ ਨੇ। ਤੇ ਤੁਸੀਂ ਜਦੋਂ ਐਕਸ਼ਨ ਤੇ ਕਲਿੱਕ ਕਰੋਗੇ, ਕਿਸੇ ਵੀ ਐਪਲੀਕੇਸ਼ਨ ਦੇ ਐਕਸ਼ਨ ਤੇ ਕਲਿੱਕ ਕਰਦੇ ਹੋ ਤੁਸੀਂ, ਉਸ ਤੋਂ ਬਾਅਦ ਪ੍ਰਿੰਟ ਰਿਸਿਪਟ ਤੇ ਕਲਿੱਕ ਕਰ ਦਿਓ। ਜਦੋਂ ਤੁਸੀਂ ਪ੍ਰਿੰਟ ਰਿਸਿਪਟ ਤੇ ਕਲਿੱਕ ਕਰੋਗੇ ਬਈ ਤਾਂ ਰਿਸਿਪਟ ਤੁਹਾਡੇ ਸਾਹਮਣੇ ਨਿਕਲ ਕੇ ਆ ਜੂਗੀ ਜੋ ਵੀ ਹੋਊਗੀ। ਤੇ ਜਦੋਂ ਆਪਾਂ ਇਹ ਦੇਖਣਾ ਕਿ ਸਰਟੀਫਿਕੇਟ ਆਪਣਾ, ਤਾਂ ਫਿਰ ਵਿਊ ਐਪਲੀਕੇਸ਼ਨ ਤੇ ਆਪਾਂ ਨੂੰ ਕਲਿੱਕ ਕਰਨਾ ਪਊਗਾ। ਵਿਊ ਐਪਲੀਕੇਸ਼ਨ ਤੇ ਤੁਸੀਂ ਕਲਿੱਕ ਕਰੋਗੇ ਤਾਂ ਫਿਰ ਤੁਹਾਨੂੰ ਪਤਾ ਲੱਗ ਜੂਗਾ ਤੁਹਾਡਾ ਸਰਟੀਫਿਕੇਟ ਕਿੱਥੇ ਜੇ ਪਿਆ। ਆਹ ਦੇਖੋ, ਜਿਵੇਂ ਮੈਂ ਇਹ ਸਰਟੀਫਿਕੇਟ ਅਪਲਾਈ ਕੀਤਾ ਸੀ, ਮੈਂ ਅਠਾਰਾਂ ਗਿਆਰਾਂ ਨੂੰ ਅਪਲਾਈ ਕੀਤਾ ਸੀ। ਫਿਰ ਮਾਨਸਾ ਡੀਲਿੰਗ ਕਲਰਕ ਸੀ ਐਮ ਓ ਸਾਹਿਬ ਕੋਲ ਚਲਾ ਗਿਆ ਅਠਾਰਾਂ ਗਿਆਰਾਂ ਨੂੰ, ਤੇ ਫਿਰ ਸੀ ਐਮ ਓ ਸੁਪਰਡੈਂਟ ਮਾਨਸਾ ਕੋਲ ਚਲਾ ਗਿਆ ਉੱਨੀ ਗਿਆਰਾਂ ਨੂੰ, ਤੇ ਉੱਨੀ ਤਰੀਕ ਅਠਾਰਾਂ ਨੂੰ ਅਪਲਾਈ ਕੀਤਾ, ਉੱਨੀ ਤਰੀਕ ਨੂੰ ਮੇਰਾ ਸਰਟੀਫਿਕੇਟ ਬਣ ਗਿਆ। ਇਸ ਤਰ੍ਹਾਂ ਤੁਸੀਂ ਵੀ ਆਪਣੇ ਸਰਟੀਫਿਕੇਟ ਦੇਖ ਸਕਦੇ ਹੋ। ਬਾਕੀ ਜੇ ਕਿਸੇ ਨੂੰ ਕੋਈ ਦਿੱਕਤ ਆਵੇ ਤਾਂ ਕੋਈ ਗੱਲ ਨਹੀਂ, ਕਮੈਂਟ ਬਾਕਸ ਖੁੱਲ੍ਹਾ ਹੀ ਹੈ, ਤੁਸੀਂ ਉਹ 'ਚ ਆਪਣੀ ਪ੍ਰੋਬਲਮ ਸ਼ੇਅਰ ਕਰ ਸਕਦੇ ਹੋ। ਮੈਂ ਕੋਸ਼ਿਸ਼ ਕਰੂੰ ਕਿ ਹਾਂ ਹਰ ਇੱਕ ਬੰਦੇ ਦੀ ਪ੍ਰੋਬਲਮ ਸੋਲਵ ਕਰ ਦਿਆਂ। ਬਾਕੀ ਧੰਨਵਾਦ ਬਈ ਸਾਰਿਆਂ ਦਾ।